ਇਸ ਵੇਲੇ ਦੀ ਵੱਡੀ ਖਬਰ ਨਾਬਾ ਦੇ ਮਹਿਸ ਬੇਡ ਚ 478 ਜ਼ਿੰਦਾ ਕਾਰਤੂਸ ਮਿਲੇ ਨੇ ਜਿਸ ਨੇ ਹਰੀ ਕਨੂ ਹੈਰਾਨ ਕਰਕੇ ਰੱਖ ਦਿੱਤਾ ਹੈ 478 जिंदा कारतूस ਮਿਲਣ ਕਾਰਨ ਪੁਲਿਸ ਮੈਕਮੇ ਦੇ ਵਿੱਚ ਵੀ ਹੜਕੰਪ ਮਚ ਗਿਆ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਖ ਖਬਰ ਤੋਂ ਇਤਲਾ ਮਿਲੀ ਸੀ ਜਿਸ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਕਾਰਤੂਸਾਂ ਨੂੰ ਅੱਗੇ ਜਾਂਚ ਦੇ ਲਈ ਭੇਜਿਆ ਜਾਵੇਗਾ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਨਾਬਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ ਕੋਈ ਨਾਬਦਾ ਦੇ ਜਿਹਦੇ ਅੰਦਰ ਕੋਈ ਜਿੰਦਾ ਕਾਰਤੂਸ ਮਿਲਿਆ ਉਹਦੇ ਸੰਬੰਧੀ ਕੀ ਡਿਟੇਲ ਨਾਲ ਜਾਣਕਾਰੀ ਹਾਂਜੀ ਕਰ ਸਕਦੇ ਕੱਲ ਅਸੀਂ ਕੱਲ ਸ਼ਾਮ ਨੂੰ ਇੱਕ ਪਰਚਾ ਦਰਜ ਕੀਤਾ ਹੈ ਐਫ ਆਈ ਆ ਨੰਬਰ 75 ਹੈਗਾ ਜੀ ਤੇ 255459 ਦੇ ਅਸੀਂ ਐਫ ਆਈ ਦਰਜ ਕੀਤੀ ਆਬਜੈਕਟ ਤੇ ਜਿਹਦੇ ਵਿੱਚ 478 ਜਿਹੜੇ ਸਾਨੂੰ ਰੌਂਗ ਜਿਹੜੇ ਹੈਗੇ ਨੇ ਬਰਾਮਦ ਹੋਏ ਨੇ ਇਹ ਰੌਂਗ ਦੀ ਜਿਹੜੀ ਕੰਡੀਸ਼ਨ ਹੈ ਇਹ ਜਿੰਦਾ ਕਾਰਤੂਸ ਨੂੰ ਅਰੇ ਇਹ ਵੀ ਕਾਫੀ ਚਿਰ ਤੇ ਜਿਹੜੇ ਆ ਲੱਗਦਾ ਸੀ ਵੀ ਇਹ ਡੰਪ ਕਿਤੇ ਕਿਤੇ ਡੰਪ ਹੋਏ ਹੋਏ ਸੀ ਤੇ ਜਿਵੇਂ ਦੱਬੇ ਹੋਏ ਸੀ ਐਸ ਲਈ ਸਾਡੀ ਮੁਖਰੀ ਤੇ ਅਸੀਂ ਪਰਚਾ ਦਿੱਤਾ ਹੈ ਸਾਡੇ ਮੁਖਰ ਤੋਂ ਕਿਦੋਂ ਅੱਗੇ ਪਤਾ ਲੱਗਾ ਕਿਤੇ ਤੇ ਉੱਥੋਂ ਸਾਨੂੰ ਜਗ੍ਹਾ ਤੋਂ ਇੱਕ ਖੱਡੇ ਪਟਾ ਹੋਇਆ ਜਿਹ ਖੱਡੇ ਦੇ ਵਿੱਚੋਂ ਅਸੀਂ ਜਿਹੜੇ ਰਿਕਵਰ ਕੀਤੇ ਨੇ ਮੁਖਰੀ ਦੇ ਤਾਰ ਤੇ ਮੁਖਰੀ ਦੇ ਤਾਰ ਤੇ ਇਹ ਕਾਰਤੂਸਰੀ ਦੇ ਸਰਪ ਕੋ ਯੋਗਤ ਨਹੀਂ ਤੇ ਕਾਰਤੂਸ ਨੇ ਜਿਹ ਅਸੀਂ ਐਕਚੁਅਲੀ ਇਹਨੂੰ ਬੇਸਿਕਲੀ ਕੰਡੀਸ਼ਨ ਇਹਨਾਂ ਦੀ ਐਵੇਂ ਦੀ ਹੈ ਹੈਗੇ ਇਹ ਲਾਈਵ ਲਾਈਵ ਨੇ ਜੀ ਤੇ ਇਹਨਾਂ ਨੂੰ ਅਸੀਂ ਜਿਹੜਾ ਆਰਟਿਲਰੀ ਐਚੀ ਜਿਹੜਾ ਹੈਗਾ ਸਾਡੇ ਹੁੰਦੀ ਹੈ ਉੱਥੇ ਅਸੀਂ ਇਹਨਾਂ ਨੂੰ ਟੈਸਟ ਵਾਸਤੇ ਭੇਜਾਂਗੇ ਕਿ ਕਿਸ ਚੀਜ਼ ਤੇ ਕੰਮ ਕਰ ਰਹੇ ਨੇ ਤੇ ਕਦੋਂ ਦੇ ਮਾਰਕਾਂ ਦੇ ਫਿਰ ਜਨਰਲ ਦਾ ਪਾਰਟ ਆਫ ਦਾ ਇਨਵੈਸਟੀਗੇਸ਼ਨ ਕਿਹੜੀ ਜਗ੍ਹਾ ਤੇ ਕੀ ਲੱਗਦਾ ਹੈ ਕੋਈ ਹੁਣ ਤੱਕ ਦੀ ਜਿਹੜੀ ਮੁੱਢਲੇ ਤੌਰ ਤੇ ਜਿਹੜੀ ਸ਼ੁਰੂਆਤੀ ਦੌਰ ਦੀ ਹੈ ਇਨਵੈਸਟੀਗੇਸ਼ਨ ਹੈ ਇਹ ਕਈ ਵਾਰ ਤਾਂ ਇਹ ਹੁੰਦਾ ਜੀ ਜਿਵੇਂ ਅ ਥੋੜਾ ਜਿਹਾ ਮੇਰੇ ਜਿਹੜੇ ਸਾਨੂੰ ਪਾਰਟ ਆਫ ਲੱਗਦਾ ਵੀ ਮਿਲਟਰੀ ਏਰੀਆ ਹੈਗਾ ਤੇ ਇਹ ਜਿਵੇਂ ਅ ਅਨ ਯੂਜ਼ਡ ਕਿਤੇ ਹੋ ਗਿਆ ਜਾਂ ਕਿਤੇ ਉੱਥੋਂ ਇਸ ਪਲੇਸ ਹੋ ਸਕਦਾ ਹੈ ਹੋ ਸਕਦਾ ਵੀ ਕਿਤੇ ਸਾਡੇ ਕਿਤੇ ਵੀ ਏਰੀਆ ਚ ਇਸ ਪਲੇਸ ਹੋਏ ਹੋਣ ਕਿਤੇ ਨਾ ਕਿਤੋਂ ਹੋਏ ਹੋਣ ਇਹਨਾਂ ਦੀ ਵੀ ਜਿਹੜੇ ਅਸੀਂ ਇਨਫੋਰਮੇਸ਼ਨ ਲਵਾਂਗੇ ਜੇ ਕਿਤੋਂ ਹੈ ਪਹਿਲੇ ਪਹਿਲੀ ਗੱਲ ਤਾਂ ਇਹ ਚੈੱਕ ਕਰਨ ਲਈ ਹੈਗਾ ਵੀ ਜਿਹੜੇ ਇਹ ਕਟੇਜਸ ਨੇ ਇਹ ਬੇਸਿਕਲੀ ਕਿਸ ਚੀਜ਼ ਦੇ ਨੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਾਡੀ ਕੋਤਾ ਨੇ ਜਾਂ ਉੱਥੋਂ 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 ਇਹਨੂੰ ਫਲੋਰ ਤੋਂ ਜਾਂ ਇੱਥੋਂ ਅਸੀਂ ਇਹਨੂੰ ਸਪੈਸੀਫਾਈ ਕਰਾਂਗੇ ਕਿ ਕਿਸ ਚੀਜ਼ ਦੇ ਕਾਰਤੂਸ ਨੇ ਫਿਰ ਸਾਡੀ ਨੈਕਸਟ ਇਨਵੈਸਟੀਗੇਸ਼ਨਲ ਪ੍ਰੋਸੀਜਰ ਆ ਇਹ 25 54 ਨੰਟ ਲਾਈ ਹੈ ਜੀ ਇਸ ਤੇ ਐਂਡ ਅਨਨੋਨ ਤੇ ਲਾਈ ਹੈ ਅਸੀਂ ਤੇ ਬਾਕੀ ਇਨਵੈਸਟੀਗੇਸ਼ਨ ਦੇ ਕੋਈ ਨਾਮ ਇੱਕ ਜਿਹੜਾ ਕੋ ਫਰਦਰ ਹੋ ਵੀ ਤੁਹਾਨੂੰ ਅਸੀਂ ਤਾ ਉਹਨੇ ਵੀ ਕਹਿਣਾ ਦਰਨ ਪਬਲਿਕ ਨੂੰ ਤਾਂ ਸਾਡੀ ਇਹ ਹੈ ਜੀ ਵੀ ਕੁਝ ਜਿਹੜਾ ਸਾਡਾ ਨਸ਼ਾ ਵਿਰੋਧ ਜਿਹੜਾ ਛੱਡਾ ਚੱਲ ਰਿਹਾ ਹੈ ਜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਹਦਾਇਤਾਂ ਨੇ ਤੇ ਅਸੀਂ ਆਪਣੇ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਵਰਨ ਸ਼ਰਮਾ ਜੀ ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਕੰਮ ਕਰ ਰਹੇ ਹਾਂ ਤੇ ਫਿਰ ਵੀ ਅਸੀਂ ਅਸੀਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਮਾਦੀਨ ਰਾਹੀ ਵੀ ਸਾਨੂੰ ਵੱਧ ਤੋਂ ਵੱਧ ਪਬਲਿਕ ਜਿਹੜੀ ਸਾਨੂੰ ਸਹਿਯੋਗ ਦੇਵੇ ਸਾਨੂੰ ਇੱਕ ਟੋਲ ਫ੍ਰੀ ਨੰਬਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ ਡਰਗ ਮੀਨਸ ਦਾ ਡਰੱਗ ਜਿਵੇਂ ਜੇ ਕੋਈ ਵੀ ਮੁਖਬਰੀ ਤੁਹਾਡੇ ਕੋਲ ਜਾਂ ਕੋਈ ਸ਼ਾਂਤੀ ਉਹਦਾ ਨਾਮ ਗੁਪਤ ਰੱਖਿਆ ਜਾਊਗਾ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਜਿਹੜਾ ਆਪਾਂ ਇਹ ਨਸ਼ਿਆਂ ਦੇ ਜਿਹੜਾ ਯੁੱਧ ਚੱਲ ਰਿਹਾ ਹੈ ਇਸ ਤੇ ਆਪਾਂ ਕਾਮਯਾਬੀ ਹਾਸਿਲ